ਵੀਡੀਓ ਦੇਖ ਰਹੇ ਛੋਟੇ ਵੱਡੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਛੁੱਟੀ ਵਾਲਾ ਦਿਨ ਸੀ ਤੇ ਕੰਪਨੀ ਵੱਲੋਂ ਜਿੰਨੇ ਵੀ ਅਸੀਂ ਡਰਾਈਵਰ ਵੀਰ ਇੱਕ ਰੂਮ ਵਿੱਚ ਰਹਿੰਦੇ ਹਾਂ, ਸਾਨੂੰ ਕੰਮ ਨਹੀਂ ਦਿੱਤਾ ਗਿਆ ਸੀ। ਇਸ ਕਰਕੇ ਅਸੀਂ ਅੱਜ ਘੁੰਮਣ ਬਾਰੇ ਸੋਚਿਆ। ਜਿਸ ਗੱਭਰੂ ਨੇ ਦਸਤਾਰ ਸਜਾਈ ਹੋਈ ਆ, ਇਹ ਇਹਨਾਂ ਦਾ ਨਾਂ ਜਸਪ੍ਰੀਤ ਆ, ਕਰਤਾਰਪੁਰ ਸਾਹਿਬ ਦੇ ਲਾਗੇ ਪਿੰਡ ਤੋਹਫਾ ਤੋਂ ਬਿਲੋਂਗ ਕਰਦੇ ਆ। ਦੂਸਰੇ ਗੱਭਰੂ ਦਾ ਨਾਂ ਗੁਰਜੰਟ ਆ, ਇਹ ਵੀਡੀਓ ਚ ਆਉਂਦੇ ਥੋੜ੍ਹੇ ਸ਼ਰਮਾਉਂਦੇ ਰਹਿੰਦੇ ਆ। ਇਹ ਮਹਿਤਾ ਸਾਹਿਬ ਦੇ ਲਾਗੇ ਪਿੰਡ ਘੁਮਾਣ ਤੋਂ ਬਿਲੋਂਗ ਕਰਦੇ ਆ। ਤੀਸਰੇ ਗੱਭਰੂ ਦਾ ਨਾਂ ਗਗਨਪ੍ਰੀਤ ਆ, ਬਲਾਚੌਰ ਤੋਂ ਬਿਲੋਂਗ ਕਰਦੇ, ਇਹਨਾਂ ਨੂੰ ਚੌਧਰੀ ਸਾਹਿਬ ਵੀ ਕਹਿੰਦੇ ਆ। ਤੇ ਚੌਥੇ ਆਪਣੇ ਨਾਲ ਸਤਵਿੰਦਰ ਭਾਜੀ ਆ, ਟਾਂਡੇ ਦੇ ਲਾਗੇ ਪਿੰਡ ਚੌਟਾਲਾ ਤੋਂ ਬਿਲੋਂਗ ਕਰਦੇ ਆ। ਅੱਜ ਅਸੀਂ ਬਰ ਦੁਬਈ ਜਾ ਕੇ ਜਿਸ ਵਤਨ ਵਿੱਚ ਰਹਿੰਦੇ ਆ, ਇੱਥੇ ਦੇ ਵਤਨੀਆਂ ਦੇ ਪੁਰਾਣੇ ਘਰ ਦੇਖੇ। ਇੱਥੇ ਪੁਰਾਣੇ ਘਰ ਦੇਖ ਕੇ ਇਸ ਤਰ੍ਹਾਂ ਲੱਗਿਆ ਜਿੱਦਾਂ ਆਪਣਾ ਪੁਰਾਣਾ ਪੰਜਾਬ ਦੇਖ ਰਹੇ ਹੋਈਏ। ਇੱਥੇ ਵੀ ਕੱਚੀ ਇੱਟਾਂ ਨਾਲ ਬਣੇ ਹੋਏ ਮਕਾਨ ਸੀ, ਮਿੱਟੀ ਨਾਲ ਹੀ ਪਲਸਤਰ ਹੋਏ ਤੇ ਬਾਲਿਆਂ ਦੀਆਂ ਛੱਤਾਂ ਸੀਗੀਆਂ, ਜਿਸ ਤਰ੍ਹਾਂ ਪੁਰਾਣੇ ਆਪਣੇ ਪੰਜਾਬ ਵਿੱਚ ਸੀ। ਬਾਕੀ ਜਿਹੜੇ ਤਾਂ ਇਸ ਟਾਈਮ ਸੱਠ ਸਾਲ ਦੀ ਉਮਰ ਜਾਂ ਪੰਤਾਲੀ ਪੰਜਾਹ ਦੇ ਲਾਗੇ ਆ, ਉਹਨਾਂ ਨੇ ਆਪਣੇ ਬਜ਼ੁਰਗਾਂ ਦਾ ਕੋਈ ਨਾ ਕੋਈ ਘਰ ਦੇ ਵਿੱਚ ਇਹੋ ਜਿਹਾ ਕਮਰਾ ਜ਼ਰੂਰ ਦੇਖਿਆ ਹੁੰਦਾ ਜੋ ਬਰ ਦੁਬਈ ਬਣੇ ਹੋਏ ਮਕਾਨਾਂ ਨਾਲ ਮੈਚ ਹੁੰਦਾ। ਮੌਸਮ ਦੇ ਅਨੁਕੂਲ ਵੀ ਉਹ ਰਹਿੰਦਾ ਆ, ਗਰਮੀਆਂ ਵਿੱਚ ਠੰਡੇ ਤਾਂ ਸਿਆਲਾਂ ਵਿੱਚ ਗਰਮ ਰਹਿੰਦੇ ਆ, ਵਿਦਆਊਟ ਕੋਈ ਇਲੈਕਟ੍ਰੀਕਲ ਸਮਾਨ ਵਰਤੇ। ਬਾਕੀ ਇੱਥੇ ਦੇਖ ਕੇ ਜੋ ਇੱਕ ਘਰ ਨੂੰ ਦੂਜੇ ਘਰ ਨੂੰ ਜੋੜਨ ਵਾਸਤੇ ਗਲੀ ਆ, ਉਹ ਵੀ ਮੀਟਰ ਡੇਢ ਮੀਟਰ ਦੀ ਆ। ਆਪਣੇ ਪੰਜਾਬ ਵਿੱਚ ਜਿਹੜੇ ਘਰ ਬਣੇ ਹੋਏ ਆ, ਪੁਰਾਣੇ ਪਿੰਡ ਵਸੇ ਆ, ਉਹਨਾਂ ਦੇ ਵਿੱਚ ਵੀ ਗਲੀਆਂ ਇਸ ਤਰ੍ਹਾਂ ਦੀਆਂ। ਇਹ ਗਲੀਆਂ ਦਾ ਇਹ ਫਾਇਦਾ ਹੁੰਦਾ ਸੀਗਾ ਵੀ ਬਾਹਰਲੇ ਹਮਲਾਵਰ ਤੋਂ ਬਚ ਸਕੇ ਤਾਂ ਬਾਹਰਲਾ ਬੰਦਾ ਪਿੰਡ ਵਿੱਚ ਕੋਈ ਐਂਟਰੀ ਨਾ ਕਰ ਸਕੇ ਜਿਹਨੂੰ ਪਿੰਡ ਦਾ ਭੇਦ ਨਾ ਪਤਾ ਹੋਵੇ। ਬਾਕੀ ਅੱਜ ਘੁੰਮ ਕੇ ਬਹੁਤ ਵਧੀਆ ਲੱਗਿਆ। ਬਾਕੀ ਇਹਨਾਂ ਕੰਟਰੀਆਂ ਨੇ ਆਪਣਾ ਵਿਰਸਾ ਸਾਂਭਿਆ ਹੋਇਆ, ਇਸ ਕਰਕੇ ਟੂਰਿਸਟ ਇੱਥੇ ਆਉਂਦਾ ਤੇ ਟੂਰਿਸਟ ਤੋਂ ਹੀ ਇਹ ਕੰਟਰੀਆਂ ਨੂੰ ਕਮਾਈ ਆ। ਆਪਣਾ ਪੰਜਾਬ ਸਟੇਟ ਵੀ ਜੇ ਪੁਰਾਣਾ ਵਿਰਸਾ ਸਾਂਭਦੀ ਤਾਂ ਆਪਣੇ ਵੀ ਕਦੇ ਨਾ ਕੋਈ ਨਾ ਕੋਈ ਟੂਰਿਸਟ ਤਾਂ ਆਉਂਦਾ, ਜਿਸ ਨਾਲ ਆਪਣੀ ਸਟੇਟ ਨੂੰ ਕੋਈ ਨਾ ਕੋਈ ਤਾਂ ਇਨਕਮ ਹੁੰਦੀ। ਵੀਡੀਓ ਜਿੱਥੇ ਵੀ ਵੀਰ ਭਰਾ ਦੇਖਦੇ ਆ, ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰੱਖਣ, ਆਬਾਦ ਰੱਖਣ।